ਪਰ ਧਰਮ ਦੀ ਰਾਖੀ ਕਰਨ ਵਾਸਤੇ ਪਿਆਰਾ ਸਰੀਰ ਦੇ ਦੁੱਖ ਨੂੰ ਦੁੱਖ ਨਹੀਂ ਸਮਝਦਾ ਗਾ। ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਣੇ। ਜਗਤ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਵਿੱਤਰ ਸਰੂਪ ਨੂੰ ਇੱਕ ਥਾਂ ਇਕੱਤਰ ਕੀਤਾ, ਸੈਂਤੀਆਂ ਲਿਆਂਦੀਆਂ। ਸੈਂਤੀਆਂ ਲਿਆਉਣ ਦੇ ਟਾਈਮ ਤੇ ਵੀ ਕਿੰਨੇ ਕਈ ਪ੍ਰਕਾਰ ਦੇ ਉਪਦਰਵ ਹੋਏ। ਗੁਰੂ ਕੇ ਪਿਆਰਿਓ, ਪਹਿਲਾਂ ਭਾਵੇਂ ਬਾਬਾ ਬੁੱਢਾ ਸਾਹਿਬ ਜੀ ਭਾਈ ਗੁਰਦਾਸ ਜੀ ਗਏ, ਬਾਬਾ ਮੋਹਨ ਜੀ ਦੀ ਬਿਰਤੀ ਆਸਾਨ ਨਾ ਕਰ ਸਕੇ। ਫਿਰ ਸਤਿਗੁਰੂ ਜੀ ਆਪ ਗਏ। ਗੌੜੀ ਮਹੱਲਾ ਪੰਜਵਾਂ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ ਕਹਿ ਕਰਕੇ ਚਾਰ ਪੌੜੀਆਂ ਇਸ ਦੀਆਂ ਉਚਾਰੀਆਂ ਹਨ ਸ਼ਬਦ ਦੀਆਂ। ਚੌਥੀ ਪੌੜੀ ਸੰਪੂਰਨ ਕਰਨ ਦੇ ਟਾਈਮ ਤੇ ਪੋਥੀਆਂ ਲਿਆ ਕੇ ਸਤਿਗੁਰੂ ਅਰਜਨ ਦੇਵ ਜੀ ਨੂੰ ਦਿੱਤੀਆਂ ਤੇ ਆਪ ਸੋ ਬਾਬਾ ਮੋਹਨ ਜੀ ਨੇ ਸਤਿਗੁਰੂ ਦੇ ਚਰਨਾਂ ਤੇ ਨਮਸਕਾਰ ਕੀਤੇ। ਸਤਿਗੁਰੂ ਗਰੀਬ ਨਵਾਜ ਜੀ ਨੇ ਵੱਡੇ ਜਾਣ ਕੇ ਸਤਿਕਾਰ ਕੀਤਾ, ਕਿਉਂਕਿ ਮਾਮਾ ਜੀ ਲੱਗਦੇ ਸਨ ਬਾਬਾ ਮੋਹਨ ਜੀ ਸਤਿਗੁਰੂ ਅਰਜਨ ਦੇਵ ਜੀ ਦੇ। ਪਰ ਪਿਛਲਾ ਚੇਤਾ ਸੀ ਉਸ ਨੂੰ ਕੀਤੇ ਹੋਏ ਔਗਣ ਕਾਰਨ ਜਿਹੜਾ ਦੁੱਖ ਭੋਗਣਾ ਪਿਆ ਸੀ, ਉਸ ਦੁੱਖ ਨੂੰ ਮੁੱਖ ਰੱਖ ਕੇ ਮਾਫੀ ਮੰਗੀ। ਕਹਿਣ ਲੱਗਾ ਜੀ ਅੱਗੇ ਵੀ ਮੈਨੂੰ ਵੱਡੇ ਪੁਣੇ ਨੇ ਮਾਰਿਆ ਹੈ, ਹੰਕਾਰ ਨੇ ਇਹ ਮੈਨੂੰ ਇੱਥੋਂ ਤੱਕ ਦੁੱਖ ਦੇ ਵਿੱਚ ਗਰਸਿਆ ਹੈ, ਕਿਰਪਾ ਕਰੋ ਮੇਰੇ ਤੇ ਦਇਆ ਦ੍ਰਿਸ਼ਟੀ ਕਰੋ, ਮੇਰਾ ਅਫਰੇਵਾ ਲੱਥ ਜਾਵੇ। ਉਸੇ ਟਾਈਮ ਤੇ ਹੀ ਦਾਤੂ ਜੋ ਗੁਰੂ ਅੰਗਦ ਦੇਵ ਜੀ ਦਾ ਸਪੁੱਤਰ ਸੀ, ਆਉਂਦਿਆਂ ਹੋਇਆਂ ਉਸ ਤੇ ਵੀ ਕਿਰਪਾ ਕੀਤੀ, ਜਿਹਨੇ ਗੁਰੂ ਅਮਰਦਾਸ ਸਾਹਿਬ ਜੀ ਦੇ ਲੱਤ ਮਾਰੀ ਸੀ ਤੇ ਲੱਤ ਵਿੱਚ ਦਰਦ ਹੋਣ ਲੱਗ ਪਈ ਸੀ। ਸਤਿਗੁਰੂ ਦੇ ਬਚਨ ਕਹਿਣ ਅਨੁਸਾਰ ਉਹ ਪੀੜ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਦੂਰ ਕੀਤੀ। ਐਸੇ ਸ਼ਾਂਤ ਸਰੂਪ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਸੈਂਚੀਆਂ ਨੰਗੇ ਚਰਨੀ ਜਾ ਕੇ ਸ੍ਰੀ ਗੋਇੰਦਵਾਲ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਲਿਆਂਦੀਆਂ। ਕਿੰਨਾ ਵਿਖੜਾ ਪੈਂਡਾ ਹੋਵੇਗਾ। ਅੱਜ ਕੱਲ੍ਹ ਨਿਗਾਹ ਮਾਰ ਕੇ ਵੇਖੀਏ, ਸੜਕ ਤੇ ਜੋ ਹੁਣ ਬਣੀ ਹੋਈ ਹੈ 30 ਕਿਲੋਮੀਟਰ ਜਾਂ 35 ਕਿਲੋਮੀਟਰ ਤੋਂ ਵੱਧ ਬੱਸ ਤੇਜ਼ ਨਹੀਂ ਚਲਾਈ ਜਾਂਦੀ, ਥਾਂ ਥਾਂ ਤੇ ਮੋੜ ਆਉਂਦੇ ਹਨ। ਜਿਸ ਵੇਲੇ ਗੁਰੂ ਅਰਜਨ ਦੇਵ ਜੀ ਗਏ ਹੋਣਗੇ, ਕਿੱਡਾ ਵਿਖੜਾ ਕਠਿਨ ਪੈਂਡਾ ਹੋਵੇਗਾ। ਪਰ ਧੰਨ ਚੋਜੀ ਪ੍ਰੀਤਮ ਸੱਚੇ ਪਾਤਸ਼ਾਹ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਧੁਰ ਕੀ ਬਾਣੀ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਵਾਸਤੇ ਕੈਸੇ ਪਵਿੱਤਰ ਸੁੰਦਰ ਪੂਰਨੇ ਪਾਏ ਹਨ ਕਿ ਸਿੱਖਾ ਕਦੇ ਬਿਪਤਾ ਦਾ ਸਮਾਂ ਆ ਜਾਵੇ, ਸਤਿਗੁਰੂ ਤੋਂ ਬੇਮੁਖ ਨਹੀਂ ਹੋਣਾਗਾ। ਸਤਿਗੁਰੂ ਦੇ ਸਤਿਕਾਰ ਵਾਸਤੇ ਆਪਣੇ ਸਰੀਰ ਦਾ ਪਿਆਰ ਨਹੀਂ ਕਰਨਾ, ਇਹ ਆਗਿਆ ਦਿੱਤੇ। ਪਹਿਲੇ ਦਿਨ ਲਿਆ ਕੇ 68 ਘਾਟ ਦੇ ਉੱਪਰ ਸਤਿਗੁਰੂ ਗਰੀਬ ਨਵਾਜ ਜੀ ਨੇ ਸੁਖ ਆਸਨ ਕੀਤਾ। ਬਾਬਾ ਬੁੱਢਾ ਸਾਹਿਬ ਜੀ ਨੇ ਸਾਰੀ ਰਾਤ ਚੌਰ ਕੀਤੀ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਪ ਆਏ, ਆ ਕੇ ਦਰਸ਼ਨ ਕੀਤੇ, ਪੋਥੀ ਪਰਮੇਸ਼ਰ ਕਾ ਥਾਨ ਕਹਿ ਕਰਕੇ ਸਤਿਕਾਰ ਕੀਤਾ। ਪਹਿਲੀਆਂ ਜਦੋਂ ਪੋਥੀ ਪ੍ਰਕਾਸ਼ ਕੀਤੀ ਹੈ, ਉਸ ਵੇਲੇ ਸ਼ਬਦ ਉਚਾਰਿਆ, ਹਮ ਧਨਵੰਤ ਭਗਤ ਸਚ ਨਾਏ, ਹਰ ਗੁਣ ਗਾਵੈ ਸਹਿ ਸੁਭਾਏ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ, ਲਾਲ ਰਤਨ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ, ਖਾਵਾਂ ਖਰਚਾ ਰਲ ਮਿਲ ਭਾਈ, ਤੋਟ ਨਾ ਆਵਾ ਵਾਧੋ ਜਾਈ। ਐਸਾ ਪਵਿੱਤਰ ਸ਼ਬਦ ਉਚਾਰਨ ਕਰਕੇ ਸਤਿਗੁਰੂ ਗਰੀਬ ਨਵਾਜ ਨੇ ਸਾਰਿਆਂ ਦੇ ਭਲੇ ਵਾਸਤੇ ਬਖਸ਼ਿਸ਼ ਕੀਤੀ। ਇੱਥੋਂ ਸੈਂਤੀਆਂ ਚੁਕਵਾ ਕਰਕੇ ਸਤਿਕਾਰ ਸਹਿਤ ਚੌਰ ਕਰਦੇ ਹੋਇਆਂ ਰਾਮਸਰ ਸਰੋਵਰ ਦੇ ਕੰਢੇ ਤੇ ਲਿਜਾ ਕੇ ਤੰਬੂ ਲਾਇਆ। ਉੱਥੇ ਪਵਿੱਤਰ ਸਰੂਪ ਦੀ ਸਿਰਜਣਾ ਇਕੱਤਰਤਾ ਕਰਨ ਵਾਸਤੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾਇਆ, ਜੋ ਭੱਲਿਆਂ ਦੇ ਵਿੱਚੋਂ ਸਨ। ਉਹਨਾਂ ਪਿਆਰਿਆਂ ਤੇ ਬਖਸ਼ਿਸ਼ ਕਰਦਿਆਂ ਹੋਇਆਂ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਕਾਂਠੋ ਬਾਣੀ ਉਚਾਰਨ ਕੀਤੀ, ਭਗਤਾਂ ਦੇ ਦਰਸ਼ਨ ਵੀ ਕਰਵਾਏ। 1661 ਬਿਕਰਮੀ 1604 ਈਸਵੀ ਭਾਦਰਵ ਸੁਦੀ ਏਕਮ ਵਾਲੇ ਦਿਨ ਸ੍ਰੀ ਹਰਿਮੰਦਰ ਸਾਹਿਬ ਵਿੱਚ ਪਹਿਲਾ ਪ੍ਰਕਾਸ਼ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸ ਦਿਨ ਤੋਂ ਆਪ ਮੰਜੀ ਸਾਹਿਬ ਦੇ ਉੱਪਰ ਸੁਸ਼ੋਭਿਤ ਹੋ ਕਰਕੇ ਦੇ ਵਿੱਚ ਨਹੀਂ ਬੈਠੇ। ਸਤਿਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦਾ ਪ੍ਰਕਾਸ਼ ਕੀਤਾ। ਜਦੋਂ ਸ਼ਾਮ ਨੂੰ ਸੁਖਾਸਨ ਕਰਨ ਦਾ ਟਾਈਮ ਆਇਆ, ਮੰਜੀ ਜੋ ਕੋਠੜੀ ਸਾਹਿਬ ਅਕਾਲ ਤਖਤ ਸਾਹਿਬ ਦੇ ਨਾਲ ਹੈ, ਆਪ ਪਲੰਘ ਦੇ ਥੱਲੇ ਬਰਾਜੇ। ਹੁਣ ਤੱਕ ਜੋ ਉਹ ਪਵਿੱਤਰ ਯਾਦ ਵਿੱਚ ਚਾਦਰਾ ਥੱਲੇ ਵਿਛਾਇਆ ਜਾਂਦਾ, ਇਸ ਚੀਜ਼ ਦਾ ਜਨਾਇਕ ਹੈ ਕਿ ਇੰਨਾ ਸਤਿਕਾਰ ਦਾ ਫਰਜ਼ ਬਣਦਾ ਹੈ ਕਿ ਸਤਿਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਧੁਰ ਕੀ ਬਾਣੀ ਦਾ ਵੱਧ ਤੋਂ ਵੱਧ ਜਿੰਨਾ ਗੁਰੂ ਕੇ ਪਿਆਰੋ ਤਨ ਮਨ ਤੇ ਧਨ ਕਰਕੇ ਸਤਿਕਾਰ ਕਰ ਸਕੀਏ ਕਰਨਾ ਚਾਹੀਦਾ, ਤੇ ਕਰਕੇ ਫੇਰ ਵੀ ਮਾਣ ਨਹੀਂ ਕਰਨਾ ਚਾਹੀਦਾ। ਮੈਂ ਬਹੁਤਾ ਸਤਿਕਾਰ ਕਰਦਾ, ਬਹੁਤਾ ਸਤਿਕਾਰ ਤਾਂ ਗੁਰੂ ਅਰਜਨ ਦੇਵ ਜੀ ਕਰ ਸਕਦੇ ਹੈ, ਜਿਹੜੇ ਨੰਗੇ ਪੈਰੀ ਕੰਡਿਆਂ ਦੇ ਵਿੱਚ ਦੀ ਵਿਚਾਰ ਕਰਦੇ ਆਉਂਦੇ ਹੈ। ਅੱਜ ਤਾਂ ਜੋੜਾ ਲਾਉਣਾ ਵੀ ਔਖਾ ਹੋਇਆ ਪਿਆ ਹੈ, ਜਰਾਬਾਂ ਵੀ ਪਾ ਕੇ ਉਸੇ ਤਰ੍ਹਾਂ ਹੀ ਤਾਬਿਆ, ਪੈਰ ਧੋਣੇ ਮੁਸ਼ਕਲ ਹੋਏ, ਪੈਰ ਠਰ ਜਾਂਦੇ ਪਾਣੀ ਨਾਲ। ਐਸੀ ਹਾਲਤ ਸੂਖਮ ਸਰੀਰ ਹੋਣ ਕਰਕੇ ਇਹ ਕਲਯੁਗੀ ਜੀਵਾਂ ਦੀ ਹੋਈ ਹੈ। ਸੱਚੇ ਪਾਤਸ਼ਾਹ ਸਮੱਤ ਬਖਸ਼ਣ। ਸੋ ਗੁਰੂ ਕੇ ਪਿਆਰੇ ਜਿਹੜੇ ਇਸ ਪ੍ਰਕਾਰ ਦੇ ਯਤਨ ਕਈਆਂ ਦੇ ਵੀਰਾਂ ਦੇ ਮਨ 'ਚ ਫੁਰ ਆਉਂਦੇ ਹਨ ਕਿ ਜੇ ਕਿਸੇ ਗੰਦੇ ਥਾਂ ਵਿੱਚ ਸਰੂਪ ਲਿਜਾਣਾ ਪਵੇ ਤੇ ਜੋੜਾ ਪਾ ਕੇ ਵੀ ਲੈ ਜਾਣਾ ਚਾਹੀਦਾ ਹੈ। ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੀ ਕਰਨੀ ਬਣ ਆਉਂਦੀ ਕਿ ਮਹਾਰਾਜ ਸਮੱਤ ਬਖਸ਼ਣ ਤੇ ਗੰਦੇ ਥਾਂ ਵਿੱਚ ਸਰੂਪ ਲਿਜਾਈਏ ਨਾ। ਜੇ ਕੋਈ ਸਮਾਂ ਬਣ ਵੀ ਜਾਵੇ ਤੇ ਹੱਥ ਰੱਬ ਨੇ ਦੋ ਦਿੱਤੇ, ਦੋ ਪੈਰ ਦਿੱਤੇ ਹੈ, ਇਹਨਾਂ ਨਾਲ ਤੁਰ ਕੇ ਜਾ ਕੇ ਹੱਥ ਝਾੜੂ ਫੜ ਕੇ ਉਹ ਥਾਂ ਨੂੰ ਸਾਫ਼ ਕਰ ਲਿਆ ਕਰੀਏ। ਸਤਿਗੁਰੂ ਦੇ ਸਰੂਪ ਦਾ ਸਤਿਕਾਰ ਕਾਇਮ ਰੱਖਣ ਵਾਸਤੇ ਗੁਰੂ ਕੇ ਪਿਆਰੇ ਜੋੜਾ ਨਹੀਂ ਕਦੇ ਵੀ ਪਾਉਣਾ ਚਾਹੀਦਾ। ਸਤਿਗੁਰੂ ਦੇ ਸੰਬੰਧ ਵਿੱਚ ਨਾ ਕਿਸੇ ਗ੍ਰੰਥਾਕਾਰ ਨੇ ਪਊਏ ਲਿਖੇ ਹੈ, ਨਾ ਖੜਾਵਾਂ ਲਿਖੀਆਂ, ਨਾ ਜਰਾਬਾਂ ਲਿਖੀਆਂ, ਨਾ ਜੋੜਾ, ਕੁਝ ਨਹੀਂ। ਨੰਗੇ ਚਰਨੀ ਸਤਿਗੁਰੂ ਜੀ ਚੱਲ ਕੇ ਆਏ। ਅੱਜ ਅਸੀਂ ਬਹੁਤੇ ਸ਼ੌਕੀਨ ਹੋਣ ਦਾ ਕਾਰਨ ਜਰਾਬਾਂ ਵੀ ਲਾਉਣੀਆਂ ਗੁਰੂ ਕੇ ਪਿਆਰੋ ਪਸੰਦ ਨਹੀਂ ਕਰਦੇ ਤੇ ਜੋੜੇ ਪਾਉਣ ਤੋਂ ਵੀ ਕਦੇ ਸੰਕੋਚ ਨਹੀਂ ਕਰਦੇ, ਲਿਖਤੀ ਰੂਪ ਵਿੱਚ ਵੀ ਕਹਿਣ ਤੋਂ। ਸੋ ਸਤਿਗੁਰੂ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨ ਤੇ ਸਾਰੀ ਕੌਮ ਨੂੰ ਏਕਤਾ ਇਤਫਾਕ ਬਖਸ਼ ਕਰਕੇ ਤੇ ਸਾਰਿਆਂ ਦਾ ਆਪਸ ਦੇ ਪਰਸਪਰ ਪ੍ਰੇਮ ਬਖਸ਼ ਕਰਕੇ ਨਿਹਾਲ ਕਰਨ ਅਤੇ ਸਾਰਿਆਂ ਦੀ ਆਤਮ ਸ਼ੈਣੀ ਬੁੱਧ ਹੋਵੇ, ਜਿਸ ਕਰਕੇ ਸਤਿਗੁਰੂ ਦੇ ਸਾਡਾ ਨਿਸ਼ਚਾ ਆ ਜਾਵੇ।